ਮਾਨਯੋਗ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਪੰਜਾਬ ਦੇ ਵਿੱਚ ਜਿਹੜੀ ਮੁਹਿੰਮ ਛੇੜੀ ਹੈ, ਉਹਦੇ ਤਹਿਤ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜੀ ਵੱਲੋਂ ਦਿੱਤੀਆਂ ਡਾਇਰੈਕਸ਼ਨਾਂ ਦੇ ਹੇਠ ਸਾਡੇ ਸਾਰੇ ਮੋਗਾ ਜ਼ਿਲ੍ਹੇ 'ਚ ਅਸੀਂ ਕੱਲ ਅੱਡ ਅੱਡ ਸਬ ਡਿਵੀਜ਼ਨਾਂ ਨਿਹਾਲ ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਧਰਮਕੋਟ, ਇਹਨਾਂ ਤਿੰਨਾਂ ਦੇ ਵਿੱਚੋਂ ਵੱਖ-ਵੱਖ ਬੰਦੇ ਗ੍ਰਿਫਤਾਰ ਕੀਤੇ ਆ, ਜਿਹਦੇ ਚ ਮੇਨ ਫਤਿਹਗੜ੍ਹ ਪੰਜਤੂਰ ਏਰੀਏ ਦੇ ਵਿੱਚ ਦੋ ਬੰਦੇ ਛੇਹਰਟਾ ਏਰੀਏ ਦੇ ਵਿੱਚੋਂ ਅੰਮ੍ਰਿਤਸਰ ਤੋਂ ਵੇਚਣ ਆਏ ਸੀ ਹੈਰੋਇਨ, ਜਿਨ੍ਹਾਂ ਕੋਲੋਂ ਤਿੰਨ ਸੌ ਗ੍ਰਾਮ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਹੈ। ਉਹਨਾਂ ਚੋਂ ਇੱਕ ਦਾ ਨਾਂ ਹਰਵਿੰਦਰ ਸਿੰਘ ਹੈ, ਜਿਹੜਾ ਖਾਪੜ ਖੇੜੀ ਥਾਣਾ ਛੇਹਰਟਾ ਜ਼ਿਲ੍ਹਾ ਅੰਮ੍ਰਿਤਸਰ ਦਾ, ਤੇ ਦੂਜਾ ਵੀ ਇਹਦੇ ਨਾਲ ਦਾ ਛੇਹਰਟੇ ਦਾ ਅੰਮ੍ਰਿਤਸਰ ਦਾ ਆ। ਇਸ ਤੋਂ ਇਲਾਵਾ ਦੋ ਬਾਘਾ ਪੁਰਾਣਾ ਦੇ ਵਿੱਚ ਫੜੇ ਆ, ਜਿਨ੍ਹਾਂ ਤੋਂ ਪੰਜਾਹ ਗ੍ਰਾਮ ਤੇ ਤੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਧਰਮਕੋਟ ਦੇ ਵਿੱਚ ਪੰਦਰਾਂ ਗ੍ਰਾਮ, ਨਿਹਾਲ ਸਿੰਘ ਵਾਲਾ ਵੀਹ ਗ੍ਰਾਮ ਤੇ ਬੱਧਨੀ ਕਲਾਂ ਪੰਦਰਾਂ ਗ੍ਰਾਮ। ਟੋਟਲ ਕੱਲ ਚਾਰ ਸੌ ਵੀਹ ਗ੍ਰਾਮ ਹੈਰੋਇਨ ਜਿਹੜੀ ਹੈ ਇਹਨਾਂ ਪੰਜ ਸਬ ਡਿਵੀਜ਼ਨਾਂ ਦੇ ਵਿੱਚ ਬਰਾਮਦ ਕੀਤੀ ਹੈ, ਜਿਨ੍ਹਾਂ ਚੋਂ ਇੱਕ ਜਿਹੜੀ ਤਿੰਨ ਸੌ ਗ੍ਰਾਮ ਹੈ, ਬਾਕੀ ਇੱਕ ਸੌ ਵੀਹ ਗ੍ਰਾਮ ਹੈ।
ਕੋਈ ਲੇਡੀ ਵੀ ਗ੍ਰਿਫਤਾਰ ਕੀਤੀ?
ਜੀ, ਇਹਨਾਂ ਚੋਂ ਇੱਕ ਔਰਤ ਜਿਹੜਾ ਧਰਮਕੋਟ ਥਾਣਾ 'ਚ ਪਰਮਜੀਤ ਕੌਰ ਪਤਨੀ ਸੁਰਜੀਤ ਸਿੰਘ ਨੂਰਪੁਰ ਹਕੀਮਾ ਤੋਂ ਗ੍ਰਿਫਤਾਰ ਕੀਤੀ ਹੈ, ਜਿਹਦੇ ਕੋਲੋਂ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਇਹਦਾ ਸਰ ਕੀ ਪਿਛੋਕੜ ਹੈ ਸਰ ਮਹਿਲਾ ਦਾ?
ਇਹਨਾਂ ਦੇ ਜਿਵੇਂ ਨੂਰਪੁਰ ਹਕੀਮਾ ਜਿਹੜਾ ਤੇ ਮਸ਼ਹੂਰ ਹੈ ਨਸ਼ੇ ਵਾਸਤੇ, ਉੱਥੋਂ ਦੇ ਬੰਦੇ ਤੇ ਔਰਤਾਂ ਆਲਮੋਸਟ ਉਹ ਸਾਰੇ ਹੀ ਜਿਵੇਂ ਦਾਅ ਲੱਗਦਾ ਵੇਚ ਲੈਂਦੇ ਆ। ਬਾਕੀ ਇਹਨਾਂ ਦਾ ਅੱਜ ਕੋਰਟ 'ਚ ਪੇਸ਼ ਕਰਕੇ ਤੇ ਇਹਨਾਂ ਤੋਂ ਰਿਮਾਂਡ ਲੈ ਕੇ ਕਰਾਂਗੇ ਅੱਗੇ ਵੀ ਕਿੱਥੋਂ ਇਹ ਹੋਰ ਲੈ ਕੇ ਆਉਂਦੇ ਆ।
ਤੇ ਸਬ ਡਿਵੀਜ਼ਨਾਂ ਦੇ ਵਿੱਚ ਕੋਈ ਆਪਰੇਸ਼ਨ ਚਲਾਇਆ ਗਿਆ ਸੀ?
ਬਾਘਾ ਪੁਰਾਣਾ ਚ ਕਾਸੋ ਆਪਰੇਸ਼ਨ ਚਲਾਇਆ ਸੀ, ਉਹ ਕਾਸੋ ਆਪਰੇਸ਼ਨ ਦੇ ਵਿੱਚ ਦੋਨੇ ਜਿਹੜੀ ਬਰਾਮਦਗੀਆਂ ਹੋਈਆਂ।
ਤੇ ਧਰਮਕੋਟ ਜਿਹੜੀ ਹੈਗੀ ਹੈ ਤੇ ਅ, ਫਤਿਹਗੜ੍ਹ ਪੰਜਤੂਰ ਜਿਹੜੀ ਹੈ, ਫਤਿਹਗੜ੍ਹ ਪੰਜਤੂਰ ਵਾਲੀ ਜਿਹੜੀ ਤਿੰਨ ਸੌ ਗ੍ਰਾਮ ਹੈ, ਇਹ ਸੀਆਈਏ ਦਾ ਮੁਖਬਰ ਸੀ ਸਾਡਾ। ਉਸ ਮੁਖਬਰ ਨੇ ਸਾਨੂੰ ਇਤਲਾਹ ਦਿੱਤੀ ਸੀ ਵੀ ਅੰਮ੍ਰਿਤਸਰ ਤੋਂ ਦੋ ਵਿਅਕਤੀ ਜਿਹੜੇ ਆ ਉਹ ਇੱਥੇ ਚ- ਚਿੱਟਾ ਵੇਚਣ ਆਉਂਦੇ ਆ ਤੇ ਉਹ ਅੱਜ ਫਤਿਹਗੜ੍ਹ ਪੰਜਤੂਰ ਦੇ ਏਰੀਏ ਦੇ ਵਿੱਚ ਆਪਣਾ ਆਏ ਹੋਏ ਆ, ਜਿਹੜੇ ਕੱਲ ਮੀਂਹ ਪੈਣ ਕਰਕੇ ਉਹਨਾਂ ਨੇ ਅ, ਲਲਹਾਂਦੀ ਪਿੰਡ ਦੀ ਜਿਹੜੀ ਦਾਣਾ ਮੰਡੀ ਹੈ, ਉਹਦੇ ਚ ਸ਼ੈੱਡ ਦੇ ਹੇਠਾਂ ਬੈਠੇ ਸੀ ਜਦੋਂ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਇਹ ਆਏ ਕਾਹਦੇ ਤੇ ਸੀਗੇ?
ਇਹ ਸ- ਅ, ਸਕੂਟਰ ਤੇ ਆਏ ਸੀ।
ਤੇ ਸਰ, ਜਿਹੜੇ ਬੰਦੇ ਇੱਥੋਂ ਫੜੇ ਗਏ ਆ, ਇਹਨਾਂ ਦਾ ਕੋਈ ਪਹਿਲਾਂ ਵੀ ਪਰਚਾ ਹੈਗਾ ਸਰ?
ਨਹੀਂ, ਇਹਨਾਂ ਦੇ ਅਜੇ ਫਿਲਹਾਲ ਕੋਈ ਪਰਚਾ ਦਰਜ ਨਹੀਂ।
ਸਾਰੇ ਫਰੈਸ਼?
ਆਲਮੋਸਟ ਅੱਜ ਇਹਨਾਂ ਦਾ ਅਸੀਂ ਉੱਥੋਂ ਇਨਫੋਰਮੇਸ਼ਨ ਵੀ ਲਵਾਂਗੇ ਉਹਨਾਂ ਦੇ ਥਾਣਿਆਂ ਤੋਂ। ਫਿਲਹਾਲ ਇਹਨਾਂ ਤੋਂ ਪੁੱਛਗਿੱਛ ਦੌਰਾਨ ਅ, ਕੋਈ ਪਰਚਾ ਦਰਜ ਜਿਹੜਾ ਸਾਹਮਣੇ ਨਹੀਂ ਆਇਆ।
ਭਾਜੀ, ਇਹਨਾਂ ਦੇ
ਇਹਨਾਂ ਦੇ ਇੱਕ ਦੀ ਜੇਬ 'ਚ ਸੀ, ਉਹਦੇ ਵੱਡਾ ਕੋਟ ਪਾਇਆ ਹੋਇਆ ਸੀ ਤੇ ਜਦੋਂ ਉਹਦੀ ਤਲਾਸ਼ੀ ਲਈ ਤਾਂ ਉਹਦੇ ਕੋਟ ਦੇ ਵਿੱਚੋਂ ਅ, ਬਰਾਮਦ ਹੋਈ, ਚਿੱਟੇ ਲਿਫਾਫਾ ਸੀ ਉਹਦੇ ਵਿੱਚ।
ਕੋਈ ਡਰੱਗ ਮਨੀ ਵੀ ਬਰਾਮਦ ਹੋਈ?
ਇਹਨਾਂ ਕੋਲ ਇੱਕ ਦੇ ਕੋਲੋਂ ਚਾਰ ਸੌ ਤੀਹ ਰੁਪਏ, ਇੱਕ ਦੇ ਕੋਲੋਂ ਸਾਢੇ ਚਾਰ ਸੌ, ਪੈਸੇ ਘੱਟ ਸੀ। ਬਸ ਇਹਨਾਂ ਨੇ ਵੇਚਣੀ ਸੀ ਤੇ ਡਰੱਗ ਮਨੀ ਆਪਣੇ ਆਪ ਆ ਜਾਣੀ ਸੀ। ਬਾਰਿਸ਼ ਕਰਕੇ ਜਿਹੜਾ ਕੋਈ ਇਹਨਾਂ ਦਾ ਬੰਦਾ ਆਉਣਾ ਸੀ, ਉਹ ਆਇਆ ਨਹੀਂ।